ਅੰਮ੍ਰਿਤਸਰ ਦੀ ਪੁਲਿਸ ਨੂੰ ਦੋ ਵੱਖ-ਵੱਖ ਮਾਮਲਿਆਂ ਵਿੱਚ ਵੱਡੀਆਂ ਸਫਲਤਾਵਾਂ ਮਿਲੀਆਂ ਹਨ। ਇਸ ਮੌਕੇ ਤੇ ਪੁਲਿਸ ਕਮਿਸ਼ਨਰ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ ਕਿ ਅੰਮ੍ਰਿਤਸਰ ਦੀ ਪੁਲਿਸ ਨੇ ਦੋ ਕਿਲੋ ਇੱਕ ਸੌ ਚੌਵੀ ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਦੂਸਰੇ ਮਾਮਲੇ 'ਚ ਅੰਤਰਰਾਜੀ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਤਿੰਨ ਪਿਸਤੌਲਾਂ ਤੇ ਤਿੰਨ ਨੌਜਵਾਨਾਂ ਨੂੰ ਵੀ ਕਾਬੂ ਕੀਤਾ ਗਿਆ ਹੈ। ਇਸ ਮੌਕੇ ਤੇ ਪੁਲਿਸ ਕਮਿਸ਼ਨਰ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ ਤੇ ਦੇਖਦੇ ਹਾਂ।
ਸੀਐਮ ਸਾਹਿਬ ਦੀ ਜਿਹੜੀ zero tolerance policy against drugs, ਉਹਦੇ 'ਚ ਅੱਛੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅ, ਅੰਮ੍ਰਿਤਸਰ ਨੂੰ। ਇੱਕ ਬੜਾ ਅ, ਜਿਹੜਾ ਮਰਡਰ ਅਕਿਊਜ਼ਡ ਹੈ, ਜਿਹੜਾ ਕਿ ਪ੍ਰੋਕਲੇਮਡ ਅਫੈਂਡਰ ਹੈ ਇੱਕ ਮਰਡਰ ਦੇ ਵਿੱਚ ਸਰਾਏ ਅਮਾਨਤ ਖਾਨ ਥਾਣੇ ਦੇ ਵਿੱਚ, ਉਹਨੂੰ ਅਰੈਸਟ ਕੀਤਾ ਗਿਆ ਔਰ ਦੋ ਕਿਲੋ ਔਰ ਇੱਕ ਸੌ ਚੌਵੀ ਗ੍ਰਾਮ ਹੀਰੋਇਨ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਜਿਹੜਾ ਦੋਸ਼ੀ ਹੈ, ਉਹਦਾ ਨਾਮ ਹੈਗਾ ਮਨਤੇਜ ਸਿੰਘ ਸਨ of Balwinder Singh, ਪਿੰਡ ਬੁਰਜ ਹੈ, ਸਰਾਏ ਅਮਾਨਤ ਖਾਨ, ਡਿਸਟ੍ਰਿਕਟ ਤਰਨਤਾਰਨ ਦਾ। ਸਤਾਈ ਸਾਲ ਦੀ ਇਹਦੀ ਉਮਰ ਹੈ, ਚੌਦਾਂ ਬਾਰ੍ਹਵੀਂ ਪਾਸ ਹੈ। ਔਰ ਜੇ ਆਪਾਂ ਝਾਤੀ ਮਾਰੀਏ ਕਿ ਇਹਨਾਂ ਨੇ ਜਿਹੜਾ ਮਰਡਰ ਦੇ ਵਿੱਚ ਪੀਓ ਹੈ, ਇਹ ਤਿੰਨ ਇੱਕ ਨੂੰ ਹੀ ਪੀਓ ਬਣਿਆ ਚੌਵੀ ਨੂੰ। ਉਹਦੇ 'ਚ ਇੱਕ ਪ੍ਰਿੰਸੀਪਲ ਸਿੰਘ ਨਾਮ ਦਾ ਬੰਦਾ ਸੀਗਾ, ਜਿੰਨਾ ਏਲੀਅਸ ਪ੍ਰਿੰਸ, ਉਹਦੀ ਡੈਥ ਹੋਈ ਸੀਗੀ। ਉਹਦੇ ਨਾਲ ਇਹ ਰਾਤ ਨੂੰ ਲੜੇ ਸੀ। ਇਹਨਾਂ ਨੇ ਜੋ ਐਲੀਗੇਸ਼ਨ ਹੈ ਵੀ ਇੱਕ ਦਿਨ ਰਾਤ ਨੂੰ ਲੜ ਕੇ ਉਹਦੇ ਨਹੁੰ ਵਗੈਰਾ ਜਿਹੜੇ ਪਲਾਸ ਨਾਲ ਖਿੱਚ ਦਿੱਤੇ ਸੀਗੇ। ਉਸ ਤੋਂ ਬਾਅਦ ਉਹਦੀ ਬਾਡੀ ਜਿਹੜੀ ਹੈ ਉਹ ਗਾਰਡਰ ਨਾਲ ਟੰਗ ਕੇ ਪਿੱਛੇ ਹੱਥ ਬੰਨੀ ਹੋਈ ਮਿਲੀ ਸੀਗੀ। ਸੋ ਉਹਦੇ 'ਚ ਜਿਹੜਾ ਮਨਤੇਜ ਸਿੰਘ ਵੀ ਇੱਕ ਮੁਲਜ਼ਮ ਹੈ, ਜਿਹੜਾ ਕਿ ਉਦੋਂ ਦਾ ਫਰਾਰ ਹੀ ਸੀਗਾ ਔਰ ਪ੍ਰੋਕਲੇਮਡ ਅਫੈਂਡਰ ਵੀ ਅ, ਪਿਛਲੀ ਜਨਵਰੀ ਦੋ ਹਜ਼ਾਰ ਚੌਵੀ ਤੋਂ ਇਹ ਬਣਿਆ ਹੋਇਆ, ਤਿੰਨ ਜਨਵਰੀ ਤੋਂ। ਸੋ ਉਸ ਤੋਂ ਬਾਅਦ ਇਹ ਜਿਹੜਾ ਨਾਰਕੋਟਿਕ ਦੇ ਕੰਮ ਦੇ ਵਿੱਚ ਵੀ ਸ਼ਾਮਲ ਰਿਹਾ ਔਰ ਤਕਰੀਬਨ ਜੇ ਆਪਾਂ ਸਮਝੀਏ ਦੋ ਕੁ ਸਾਲ ਤੋਂ ਜਦੋਂ ਦਾ ਇਹ ਭੱਜਿਆ ਹੋਇਆ ਤੇ ਇਹੀ ਕੰਮ ਕਰ ਰਿਹਾ। ਸੋ ਇਹ ਸਾਡੇ ਜਿਹੜੀ ਟੀਮ ਹੈ, ਹਰਪ੍ਰੀਤ ਸਿੰਘ ਜੀ ਆਪਣੇ ਮੰਡੇਰ ਸਾਹਿਬ ਡੀਸੀਪੀ ਇਨਵੈਸਟੀਗੇਸ਼ਨ, ਨਵਜੋਤ ਜੀ, ਅ, ਮ- ਆਪਣੇ ਹਰਮਿੰਦਰ ਸਾਡੇ ਏਸੀਪੀ ਸਾਹਿਬ ਔਰ ਅਮੋਲਕ ਅ, ਦੀਪ ਸਾਡੇ ਇੰਸਪੈਕਟਰ ਸੀਆਈਏ ਵਨ ਤੇ ਸਾਰੀ ਇਹਨਾਂ ਦੀ ਟੀਮ, ਇਹਨਾਂ ਨੇ ਬੜੀ ਅੱਛੀ ਇਹ ਕਾਮਯਾਬੀ ਮੈਂ ਇਹਨੂੰ ਸਮਝਦਾ, because ਇਹਨਾਂ ਦੋ ਪਰਪਸ ਸੋਲਵ ਹੋਏ ਆ। ਇੱਕ ਮਰਡਰ ਦਾ ਐਡਾ ਵੱਡਾ ਪ੍ਰੋਕਲੇਮਡ ਅਫੈਂਡਰ ਹੈ ਔਰ ਜਿਹੜਾ ਪਤਾ ਨਹੀਂ ਕਿਸ ਤਰ੍ਹਾਂ ਦੇ ਹੋਰ ਕ੍ਰਾਈਮ ਵੀ ਦੋ ਸਾਲ 'ਚ ਕੀ ਕਰਦਾ ਰਿਹਾ, ਉਹ ਵੀ ਸਾਰੀ ਅਸੀਂ ਦੇਖਾਂਗੇ। ਜੋ ਮੁੱਢਲੀ ਪੁੱਛਗਿੱਛ 'ਚ ਪਤਾ ਲੱਗੀ ਹੈ ਗੱਲ, ਉਹ ਇਹ ਹੈ ਕਿ ਕ੍ਰਾਸ ਬਾਰਡਰ ਡਰੋਨ ਰਾਹੀਂ ਜਿੱਦਾਂ ਪਹਿਲਾਂ ਆਉਂਦੀਆਂ ਸਮਗਲਰਸ ਨਾਲ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਲਿੰਕ ਸੀ ਔਰ ਉਹਦੇ ਨਾਲ ਇਹ ਨਾਰਕੋਟਿਕ ਜਿਹੜੇ ਕਨਸਾਈਨਮੈਂਟਸ ਪੁਸ਼ ਕਰਦਾ ਹੈ। ਉਹ ਜਿਹੜਾ ਇਹ ਸਾਰਾ ਇਹਦਾ ਲੇਖਾ ਜੋਖਾ ਹੈ ਦੋ ਸਾਲ ਦਾ, ਉਹ ਸਾਰਾ ਅਸੀਂ ਤਫਤੀਸ਼ 'ਚ ਲੈ ਕੇ ਆ ਰਹੇ ਹਾਂ ਤੇ ਮੈਨੂੰ ਉਮੀਦ ਹੈ ਕਿ ਹੋਰ ਵੀ ਗੱਲਾਂ ਸਾਹਮਣੇ ਆਉਣਗੀਆਂ ਇਸ ਇਸ- ਜਦੋਂ ਕਿ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ।
ਤਾਂ ਸਰ, ਇਹਦੇ ਵੱਲੋਂ ਨਹੁੰ ਕਿਉਂ ਉਤਾਰੇ ਗਏ ਤੇ ਕਤਲ ਕਿਉਂ ਕੀਤਾ ਗਿਆ ਜੀ ਉਹਦਾ?
ਉਹ ਅਜੇ ਪੁੱਛ ਰਹੇ ਹਾਂ ਜੀ। ਉਹ ਤਾਂ ਬੇਸਿਕਲੀ ਉੱਥੇ ਤਰਨਤਾਰਨ ਪੁਲਿਸ ਨੇ ਦੋ ਨਾਲ ਦੇ ਬੰਦੇ ਫੜ ਲਏ ਸੀਗੇ, ਉਹ ਵੀ ਸਾਰੀ ਅਸੀਂ ਕੋਰੈਬੋਰੇਟ ਕਰਨੀ ਹੈ। ਅਸੀਂ ਤਾਂ ਤੁਹਾਨੂੰ ਤਾਂ ਇਹ ਦੱਸੀਏ ਵੀ ਬੰਦੇ ਦਾ ਇਹੋ ਜਿਹਾ ਪਿਛੋਕੜ ਸੀਗਾ। ਸਾਡੇ ਕੋਲ ਤਾਂ ਬੇਸਿਕਲੀ ਨਾਰਕੋਟਿਕ ਦੇ ਉਸ 'ਚ ਹੀ ਇਹ ਅ, ਬੰਦਾ ਕਾਬੂ ਆਇਆ, ਉਹਦੇ 'ਚ ਆਪਾਂ ਪ੍ਰੋਗਰੈਸ ਕਰ ਰਹੇ ਹਾਂ।
ਨਾਰਕੋਟਿਕ ਤੁਹਾਡਾ ਆਪਰੇਸ਼ਨ ਇਹਨੂੰ ਫੜਨ ਦੇ ਲਈ ਚੱਲ ਰਿਹਾ ਸੀਗਾ ਤੇ ਉਸ ਦੇ ਵਿੱਚ ਇਹਨੇ ਹੋਰ ਕੋਈ ਨਹੀਂ ਕਬੂਲ ਕੀਤਾ ਸਰ ਕਿ ਇੰਨਾ ਇਹ ਹੈਗਾ ਮਾਈਨਰ?
ਮੈਂ ਤਾਂ ਦੱਸ ਰਿਹਾ ਅ, ਤੁਹਾਨੂੰ ਗਗਨ ਜੀ, ਮੈਂ ਕਿਹਾ ਇਹ ਅ, ਇਹ 'ਤੇ ਹੋਰ ਵੀ ਆਪਾਂ ਦੋ ਸਾਲ ਦਾ ਪੂਰਾ ਲੇਖਾ ਜੋਖਾ ਇਹ ਤੋਂ ਲੈਣਾ ਹੀ ਪਏਗਾ ਔਰ ਲਵਾਂਗੇ ਆਪਾਂ ਕਿ ਇਹ ਆਫਟਰ ਆਲ ਬੰਦਾ ਪ੍ਰੋਕਲੇਮਡ ਅਫੈਂਡਰ ਬਣਿਆ, ਕਿੰਨੀ ਪੁਲਿਸ ਮਗਰ ਲੱਗੀ ਰਹੀ, ਕਿੱਥੇ ਕਿੱਥੇ ਰਿਹਾ, ਕਿਹੜੇ ਕਿਹੜੇ ਬੰਦਿਆਂ ਨਾਲ ਲਿੰਕ ਰਿਹਾ, ਕਿੰਨੇ ਇਹਨੂੰ ਪਨਾਹ ਦਿੱਤੀ। ਉਹ ਸਾਰਾ ਇਨਵੈਸਟੀਗੇਸ਼ਨ ਸਾਡੇ ਵਾਲੀ 'ਚ ਵੀ ਤੇ ਤਰਨ ਤਾਰਨ ਵਾਲੀ ਦੇ ਵਿੱਚ ਵੀ ਉਹ that investigation the important ਵਿਸ਼ਾ ਰਹੇਗਾ।
ਕ੍ਰਾਸ ਬਾਰਡਰ ਦਾ ਲਿੰਕ ਇਹਦੇ ਕਿਸ ਤਰ੍ਹਾਂ ਸੀਗੇ, ਵੈਲ ਐਸਟੈਬਲਿਸ਼ ਸੀ?
ਹਾਂ, ਉਹ ਪਾ- ਪਾਕਿਸਤਾਨ ਸਮਗਲਰਸ ਨਾਲ ਹੈਗੇ ਆ ਜੀ ਲਿੰਕ, ਪਤਾ ਲੱਗਿਆ, ਉਸ 'ਤੇ ਅਸੀਂ ਵਰਕ ਕਰ।
Aone punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।